ਹਾਂਜੀ ਦੋਸਤੋ, ਮੇਰਾ ਨਾਮ ਹੈ khushpreet Singh Sihal ਤੇ ਮੇਰਾ ਪਿੰਡ ਹੈ sihal। ਦੋਸਤੋ, ਮੇਰੀ ਉਮਰ ਹੈ 16 ਸਾਲ ਤੇ ਅੱਜ ਇਹ ਵੀਡੀਓ ਮੈਂ ਬਣਾ ਰਿਹਾ ਆਪਦੇ ਚਾਚੂ ਜੀ ਲਈ। ਮੈਂ ਆਪਦੀ ਇਹ ਵੀਡੀਓ ਬਣਾ ਕੇ ਚਾਚੂ ਜੀ ਨੂੰ ਸੈਂਡ ਕਰਾਂਗਾ। ਜੇਕਰ ਉਹਨਾਂ ਨੂੰ ਇਹ ਵੀਡੀਓ ਪਸੰਦ ਆਈ ਤਾਂ ਉਹ ਆਪਦੇ YouTube channel advocate Gursevak Singh Sihal ਉੱਪਰ ਇਸ ਵੀਡੀਓ ਨੂੰ ਅਪਲੋਡ ਕਰ ਸਕਦੇ ਹਨ, ਜੋ ਕਿ ਤੁਸੀਂ ਦੇਖ ਸਕਦੇ ਹੋ। ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੇ ਜਿਹੜਾ ਪੁਰਾਣਾ ਕਾਨੂੰਨ ਸੀ IPC ਤੇ ਜਿਹੜਾ ਹੁਣ ਬਣਿਆ BNS, ਤੇ ਇਹ ਪੁਰਾਣੇ ਕਾਨੂੰਨ ਵਿੱਚੋਂ ਕੀ ਕੀ ਚੇਂਜ ਕਰਕੇ ਨਵੇਂ ਕਾਨੂੰਨ ਵਿੱਚ ਲਿਆਂਦੇ ਗਏ ਨੇ ਤੇ ਨਵੇਂ ਕਾਨੂੰਨ ਵਿੱਚ ਕੀ ਕੀ ਰੂਲ ਆਏ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਧਾਰਾ ਕਿਹੜੀ ਧਾਰਾ ਬਦਲੀ ਹੈ। ਤੇ ਉਸ ਲਈ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ। ਤੇ ਹੁਣ ਆਪਾਂ ਚੱਲਦੇ ਹਾਂ ਵੀਡੀਓ ਦੀ ਤਰਫ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਪੁਰਾਣੇ ਕਾਨੂੰਨ ਵਿੱਚੋਂ ਨਵੇਂ ਕਾਨੂੰਨ ਵਿੱਚ ਕੀ ਕੀ ਬਦਲਿਆ ਗਿਆ, ਯਾਨੀ ਕਿ ਪੁਰਾਣਾ ਕਾਨੂੰਨ ਸੀ IPC ਤੇ ਨਵਾਂ ਕਾਨੂੰਨ ਹੈਗਾ BNS। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ, let's start. ਜੇਕਰ ਕੋਈ ਕਿਸੇ ਦਾ ਕਤਲ ਕਰ ਦਿੰਦਾ ਹੈ, ਜੇ ਮਤਲਬ ਉਸਨੂੰ ਮਾਰ ਦਿੰਦਾ ਹੈ ਕਿਸੇ ਵਿਅਕਤੀ ਨੂੰ, ਤਾਂ ਇਹ ਹੈਗਾ ਜੀ ਪੁਰਾਣੇ ਕਾਨੂੰਨ ਵਿੱਚ 302 ਧਾਰਾ ਤੇ ਹੁਣ ਹੈਗਾ ਭਾਈ BNS ਵਿੱਚ ਨਵੇਂ ਕਾਨੂੰਨ ਵਿੱਚ 103 ਧਾਰਾ। ਇਸ ਦੀ ਸਜ਼ਾ ਮੌਤ ਅਤੇ ਉਮਰ ਕੈਦ ਵੀ ਹੋ ਸਕਦੀ ਹੈ। ਦੂਸਰਾ ਹੈਗਾ ਜੀ ਲਾਪਰਵਾਹੀ ਨਾਲ ਮੌਤ। ਇਹ ਪਹਿਲਾਂ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 304 ਏ ਧਾਰਾ ਵਿੱਚ ਅਤੇ ਹੁਣ ਹੈਗਾ 106 ਧਾਰਾ ਵਿੱਚ। ਇਸ ਦੀ ਸਜ਼ਾ ਘੱਟੋ ਘੱਟ 5 ਸਾਲ ਦੀ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਦਾਜ ਦੀ ਮੌਤ, ਇਹ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 304 ਬੀ ਧਾਰਾ ਵਿੱਚ ਤੇ ਹੁਣ ਨਵੇਂ ਕਾਨੂੰਨ ਯਾਨੀ ਕਿ BNS ਇਹ ਹੈਗਾ 80 ਧਾਰਾ ਵਿੱਚ। ਇਸ ਦੀ ਸਜ਼ਾ ਘੱਟ ਤੋਂ ਘੱਟ 7 ਸਾਲ ਤੋਂ ਲੈ ਕੇ ਉਮਰ ਕੈਦ ਅਤੇ ਜੁਰਮਾਨਾ ਵੀ ਹੋ ਸਕਦੀ ਹੈ। ਕਤਲ ਕਰਨ ਦੀ ਕੋਸ਼ਿਸ਼ ਕੀਤੀ, ਜੇਕਰ ਕੋਈ ਵਿਅਕਤੀ ਕਿਸੇ ਦਾ ਕਤਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਪੁਰਾਣੇ ਕਾਨੂੰਨ ਵਿੱਚ ਹੈਗਾ ਸੀ 307 ਧਾਰਾ ਵਿੱਚ ਅਤੇ ਨਵੇਂ ਕਾਨੂੰਨ ਯਾਨੀ ਕਿ BNS ਵਿੱਚ 109 ਧਾਰਾ ਵਿੱਚ। ਇਸ ਦੀ ਸਜ਼ਾ ਘੱਟੋ ਘੱਟ 5 ਸਾਲ ਤੋਂ ਲੈ ਕੇ ਉਮਰ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ, ਜੇਕਰ ਕੋਈ ਵਿਅਕਤੀ ਆਪਣੇ ਆਪ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਪੁਰਾਣੇ ਕਾਨੂੰਨ ਵਿੱਚ ਹੈਗਾ ਸੀ 309 ਧਾਰਾ ਅਤੇ ਹੁਣ ਨਵੇਂ ਕਾਨੂੰਨ ਵਿੱਚ ਹੈਗਾ ਇਹ 226 ਧਾਰਾ। ਇਸ ਦੀ ਸਜ਼ਾ 1 ਸਾਲ ਦੀ ਜੇਲ੍ਹ ਹੋ ਸਕਦੀ ਹੈ ਅਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ ਅਤੇ ਭਾਈਚਾਰਕ ਸੇਵਾ ਵੀ ਹੋ ਸਕਦੀ ਹੈ। ਦੰਗਾ ਕਰਨ ਲਈ, ਜੇਕਰ ਵਿਅਕਤੀ ਲੜਾਈ ਕਰ ਲੈਂਦੇ ਹਨ ਅਤੇ ਕਿਸੇ ਦੀ ਲੜਾਈ ਪਵਾ ਦਿੰਦੇ ਹਨ, ਦੰਗਾ ਮਤਲਬ ਦੰਗਾ ਕਰਨ ਲਈ, ਇਹ ਪਹਿਲਾਂ ਹੈਗਾ ਸੀ 147 ਧਾਰਾ ਵਿੱਚ ਤੇ ਨਵੇਂ ਕਾਨੂੰਨ ਵਿੱਚ ਹੈਗਾ 191 2 ਧਾਰਾ ਵਿੱਚ। ਇਸ ਦੀ ਸਜ਼ਾ ਘੱਟੋ ਘੱਟ 2 ਸਾਲ ਦੀ ਕੈਦ ਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ।
ਛੇੜਛਾੜ, ਪਹਿਲਾਂ ਹੈਗਾ ਸੀ ਇਹ 354 ਧਾਰਾ ਵਿੱਚ ਪੁਰਾਣੇ ਕਾਨੂੰਨ ਵਿੱਚ ਅਤੇ ਹੁਣ ਨਵੇਂ ਕਾਨੂੰਨ ਵਿੱਚ ਇਹ ਹੈਗਾ 74 ਧਾਰਾ ਵਿੱਚ। ਇਸ ਦੀ ਸਜ਼ਾ 1 ਤੋਂ 5 ਸਾਲ ਦੀ ਕੈਦ ਹੋ ਸਕਦੀ ਹੈ ਅਤੇ ਨਾਲ ਦੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਜਿਨਸੀ ਛੇੜਛਾੜ, ਇਹ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 354 ਏ ਧਾਰਾ ਵਿੱਚ ਅਤੇ ਹੁਣ ਹੈਗਾ ਨਵੇਂ ਕਾਨੂੰਨ ਵਿੱਚ 75(2) ਧਾਰਾ ਵਿੱਚ। 3 ਸਾਲ ਦੀ ਸਖਤ ਸਜ਼ਾ ਹੋ ਸਕਦੀ ਹੈ ਅਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਦਾ ਪਾਲਣ ਕਰੋ, ਇਹ ਹੈਗਾ ਸੀ 354 ਡੀ ਧਾਰਾ ਵਿੱਚ ਅਤੇ ਹੁਣ ਹੈਗਾ 75(2) ਧਾਰਾ ਵਿੱਚ। 3 ਸਾਲ ਦੀ ਕੈਦ ਤੇ ਜੁਰਮਾਨਾ ਵੀ ਹੋ ਸਕਦਾ ਹੈ। ਬਲਾਤਕਾਰ, ਇਹ ਹੈਗਾ ਸੀ ਪਹਿਲਾਂ 376 ਧਾਰਾ ਵਿੱਚ, ਯਾਨੀ ਕਿ ਪੁਰਾਣੇ ਕਾਨੂੰਨ ਵਿੱਚ 376 ਧਾਰਾ ਤੇ ਨਵੇਂ ਕਾਨੂੰਨ ਵਿੱਚ 64 ਧਾਰਾ, ਯਾਨੀ ਕਿ BNS ਵਿੱਚ। 10 ਸਾਲ ਦੀ ਸਜ਼ਾ ਤੇ ਉਮਰ ਕੈਦ ਵੀ ਹੋ ਸਕਦੀ ਹੈ। 10 ਸਾਲ ਦੀ ਸਜ਼ਾ ਤੇ ਉਮਰ ਕੈਦ ਵੀ ਹੋ ਸਕਦੀ ਹੈ ਤੇ ਜੁਰਮਾਨਾ ਵੀ ਲੱਗ ਸਕਦਾ ਹੈ। ਬਲਾਤਕਾਰ ਅਤੇ ਕਤਲ ਮੌਤ, ਇਹ ਹੈਗਾ ਸੀ ਪੁਰਾਣੀ ਧਾਰਾ, ਪੁਰਾਣੀ 376 ਏ ਧਾਰਾ ਵਿੱਚ ਅਤੇ ਹੁਣ ਹੈਗਾ ਨਵੇਂ ਕਾਨੂੰਨ ਵਿੱਚ 66ਵੀਂ ਧਾਰਾ ਵਿੱਚ। ਘੱਟੋ ਘੱਟ 20 ਸਾਲ ਦੀ ਸਖਤ ਸਜ਼ਾ, ਸਖਤ ਕੈਦ, ਜੋ ਕਿ ਉਮਰ ਕੈਦ ਵੀ ਹੋ ਸਕਦੀ ਹੈ ਤੇ ਜੁਰਮਾਨਾ ਵੀ ਨਾਲ। ਸਮੂਹਿਕ ਬਲਾਤਕਾਰ 376 ਡੀ, ਪੁਰਾਣਾ ਹੈਗਾ ਸੀ 376 ਧਾਰਾ ਵਿੱਚ ਤੇ ਹੁਣ ਨਵੇਂ ਕਾਨੂੰਨ ਵਿੱਚ 70(1) ਧਾਰਾ ਵਿੱਚ ਹੈ। ਇਸ ਦੀ ਸਜ਼ਾ ਘੱਟੋ ਘੱਟ 20 ਸਾਲ ਦੀ ਸਖਤ ਸਜ਼ਾ ਅਤੇ ਉਮਰ ਕੈਦ ਵੀ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਚੋਰੀ, ਜੇਕਰ ਕੋਈ ਵਿਅਕਤੀ ਚੋਰੀ ਕਰਦਾ ਹੈ, ਕਿਸੇ ਦੇ ਘਰੋਂ ਚੋਰੀ ਕਰਦਾ ਹੈ ਜਾਂ ਕਿਸੇ ਬੈਂਕ, ਹਸਪੀਟਲ 'ਚੋਂ ਚੋਰੀ ਕਰਦਾ ਹੈ, ਤਾਂ ਇਹ IPC ਵਿੱਚ, ਯਾਨੀ ਕਿ ਪੁਰਾਣੇ ਕਾਨੂੰਨ ਵਿੱਚ ਹੈਗਾ ਸੀ 379 ਧਾਰਾ ਵਿੱਚ ਤੇ ਹੁਣ BNS ਵਿੱਚ, ਨਵੇਂ ਕਾਨੂੰਨ ਵਿੱਚ ਹੈਗਾ 303(2) ਧਾਰਾ ਵਿੱਚ। ਇਸ ਦੀ ਸਜ਼ਾ 1 ਤੋਂ 5 ਸਾਲ ਦੀ ਸਖਤ ਕੈਦ ਅਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਵਾਹਨ ਜਾਂ ਪੂਜਾ ਸਥਾਨ ਵਿੱਚ ਚੋਰੀ, ਜੇਕਰ ਕੋਈ ਕਿਸੇ ਦਾ ਮੋਟਰਸਾਈਕਲ, ਗੱਡੀ ਜਾਂ ਫਿਰ ਕਿਸੇ ਦਾ ਟਰੱਕ ਚੋਰੀ ਕਰ ਲੈਂਦਾ ਹੈ ਤੇ ਜਿਵੇਂ ਮੰਦਰਾਂ ਵਿੱਚ, ਗੁਰਦੁਆਰਿਆਂ ਵਿੱਚ ਚੋਰੀ ਹੋ ਜਾਂਦੀ ਹੈ, ਤਾਂ ਇਹ ਪਹਿਲਾਂ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 380 ਧਾਰਾ ਵਿੱਚ ਅਤੇ ਹੁਣ ਨਵੇਂ ਕਾਨੂੰਨ ਵਿੱਚ, ਯਾਨੀ ਕਿ BNS ਵਿੱਚ 305 ਧਾਰਾ ਵਿੱਚ ਆ ਜੀ ਇਹ। ਇਸ ਦੀ ਸਜ਼ਾ ਘੱਟ ਤੋਂ ਘੱਟ 7 ਸਾਲ ਦੀ ਸਜ਼ਾ ਅਤੇ ਜੁਰਮਾਨਾ ਵੀ ਹੋ ਸਕਦਾ ਹੈ ਨਾਲ। ਜਬਰੀ ਵਸੂਲੀ, ਇਹ ਹੈਗਾ ਸੀ ਪੁਰਾਣੀ 384 ਧਾਰਾ ਵਿੱਚ ਤੇ ਹੁਣ ਹੈਗਾ ਨਵੇਂ ਕਾਨੂੰਨ ਵਿੱਚ 308(2) ਧਾਰਾ ਵਿੱਚ।
ਇਸ ਦੀ ਸਜ਼ਾ ਗੈਰ ਜ਼ਮਾਨਤੀ 7 ਸਾਲ ਦੀ ਸਜ਼ਾ ਜਾਂ ਜੁਰਮਾਨਾ ਵੀ ਹੋ ਸਕਦਾ ਹੈ। ਮਤਲਬ ਇਸ ਦੀ ਜ਼ਮਾਨਤ ਨਹੀਂ ਹੋ ਸਕਦੀ ਜਬਰ ਵਸੂਲੀ ਵਾਲੇ ਦੀ। ਲੁੱਟ ਵਿੱਚ ਕਤਲ, ਜੇਕਰ ਕੋਈ ਕਿਸੇ ਨੂੰ ਲੁੱਟ ਕੇ ਉਸ ਦਾ ਕਤਲ ਕਰ ਦਿੰਦਾ ਹੈ, ਚੋਰੀ ਕਰਕੇ ਕਤਲ ਕਰ ਦਿੰਦਾ ਹੈ, ਤਾਂ ਇਹ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 396 ਧਾਰਾ ਵਿੱਚ, ਤੇ ਹੁਣ ਨਵੇਂ ਕਾਨੂੰਨ ਵਿੱਚ ਯਾਨੀ ਕਿ BNS ਵਿੱਚ ਇਹ ਹੈਗਾ 310(3 ਧਾਰਾ ਵਿੱਚ। ਇਸ ਦੀ ਸਜ਼ਾ 10 ਸਾਲ ਦੀ ਸਖਤ ਕੈਦ ਜਾਂ ਉਮਰ ਕੈਦ ਵੀ ਹੋ ਸਕਦੀ ਹੈ। 10 ਸਾਲ ਦੀ ਸਖਤ ਕੈਦ ਤੇ ਨਾਲ ਹੀ ਉਮਰ ਕੈਦ ਹੋ ਸਕਦੀ ਹੈ। ਧੋਖਾਧੜੀ, ਧੋਖਾਧੜੀ ਜਿਵੇਂ ਕੋਈ ਕਿਸੇ ਨਾਲ ਧੋਖਾ ਕਰ ਦਿੰਦਾ ਹੈ, ਕਿਸੇ ਨੂੰ ਕੁਛ ਧੋਖਾ ਕਰ ਦਿੰਦਾ, ਮਤਲਬ ਧੋਖਾ ਸਮਝੋ। ਇਹ ਹੈਗਾ ਸੀ ਵੀ ਪੁਰਾਣੇ ਕਾਨੂੰਨ ਵਿੱਚ 420 ਧਾਰਾ ਵਿੱਚ, ਤੇ ਹੁਣ ਨਵੇਂ ਕਾਨੂੰਨ ਵਿੱਚ ਹੈਗਾ ਇਹ 318 ਧਾਰਾ ਵਿੱਚ। ਇਸ ਦੀ ਸਜ਼ਾ ਵੱਧ ਤੋਂ ਵੱਧ 7 ਸਾਲ ਤੱਕ ਦੀ ਕੈਦ ਅਤੇ ਨਾਲ ਹੀ ਜੁਰਮਾਨਾ ਲੱਗ ਸਕਦਾ ਹੈ। ਗੈਰ ਕਾਨੂੰਨੀ ਇਕੱਠ, ਜੇਕਰ ਕਿਤੇ ਗੈਰ ਕਾਨੂੰਨ, ਕਾਨੂੰਨ ਤੋਂ ਬਿਨਾਂ ਇਕੱਠ ਹੋ ਰਿਹਾ ਹੈ, ਤਾਂ ਉਹ ਹੈਗਾ ਸੀ ਪੁਰਾਣੇ ਕਾਨੂੰਨ ਵਿੱਚ 141 ਤੋਂ 144ਵੀਂ ਧਾਰਾ ਵਿੱਚ, ਤੇ ਨਵੇਂ ਕਾਨੂੰਨ ਵਿੱਚ 187 ਤੋਂ 199 ਧਾਰਾ ਵਿੱਚ। ਇਸ ਦੀ ਸਜ਼ਾ 6 ਮਹੀਨੇ ਤੱਕ ਦੀ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਮਾਣਹਾਨੀ, ਇਹ ਪੁਰਾਣੇ ਕਾਨੂੰਨ ਵਿੱਚ 499 ਤੇ ਹੁਣ ਨਵੇਂ ਕਾਨੂੰਨ ਵਿੱਚ ਯਾਨੀ ਕਿ BNS ਵਿੱਚ 356, 356 ਧਾਰਾ ਵੀ। ਇਸ ਦੀ ਸਜ਼ਾ 2 ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਦੋਸਤੋ, ਇਹ ਸੀ ਆਪਣੀ ਵੀਡੀਓ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਹੈ ਕਿ ਪੁਰਾਣੇ ਕਾਨੂੰਨ ਯਾਨੀ ਕਿ IPC ਅਤੇ ਨਵੇਂ ਕਾਨੂੰਨ ਯਾਨੀ ਕਿ BNS, ਇਹਨਾਂ ਵਿੱਚ ਕੀ ਕੀ ਚੇਂਜ ਹੋਏ ਨੇ, ਪੁਰਾਣੇ ਕਾਨੂੰਨ ਵਿੱਚੋਂ ਕੀ ਕੀ ਰੂਲ ਹਟਾਤੇ ਤੇ ਨਵੇਂ ਕਾਨੂੰਨ ਵਿੱਚ ਕੀ ਕੀ ਬਦਲਿਆ ਗਿਆ। ਤੁਹਾਨੂੰ ਸਾਰਾ ਕੁਝ ਇਸ ਵੀਡੀਓ ਵਿੱਚ ਆਪਾਂ ਨੇ ਦੱਸਿਆ ਹੈ। ਇਸ ਲਈ ਆਪਣੀ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਤੁਸੀਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ। ਤੇ ਹਾਂਜੀ, ਆਪਣੇ ਇੱਕ ਮਿੱਤਰ ਲਵੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰ ਸਕਦੇ ਹੋ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Take care, bye bye.